ਸਤਿ ਸ੍ਰੀ ਅਕਾਲ ਪਸ਼ੂ ਪਾਲਕ ਵੀਰੋ ਤੇ ਭੈਣੋ, ਮੈਂ ਡਾਕਟਰ ਨਵਦੀਪ ਸਿੰਘ ਰੱਟਾ ਬਤੌਰ ਸਾਇੰਸਦਾਨ ਪਸ਼ੂ ਪ੍ਰਜਨਨ ਡੇਅਰੀ ਫਾਰਮ ਯੂਨੀਵਰਸਿਟੀ ਦੇ ਵਿੱਚ ਸੇਵਾਵਾਂ ਨਿਭਾ ਰਿਹਾ। ਅੱਜ ਜਿਹੜੇ ਵਿਸ਼ੇ ਤੇ ਮੈਂ ਗੱਲ ਕਰਨ ਜਾ ਰਿਹਾ, ਇਹ ਹੈ ਗਰਮੀਆਂ ਵਿੱਚ ਪਸ਼ੂ ਦਾ ਪ੍ਰਜਨਨ ਪ੍ਰਬੰਧ। ਬਹੁਤ ਸਾਰੇ ਕਿਸਾਨ ਵੀਰ, ਪਸ਼ੂ ਪਾਲਕ ਵੀਰ ਸਾਡੇ ਕੋਲੇ ਆਉਂਦੇ ਨੇ, ਉਹਨਾਂ ਦੀ ਮੱਝਾਂ ਦੇ ਵਿੱਚ ਜ਼ਿਆਦਾਤਰ ਇਹ ਸਮੱਸਿਆ ਸਾਨੂੰ ਦੱਸਦੇ ਨੇ ਕਿ ਸਾਡਾ ਪਸ਼ੂ ਹੈ ਜਿਹੜਾ ਉਹ ਗੂੰਗਾ ਹੇਹਾ ਦਿਖਾ ਰਿਹਾ, ਪਸ਼ੂ ਬੋਲ ਨਹੀਂ ਰਿਹਾ ਤੇ ਗਾਵਾਂ ਰਹਿ ਨਹੀਂ ਰਹੀਆਂ, ਜ਼ਿਆਦਾਤਰ ਗਰਮੀ ਦੇ ਸਮੇਂ ਦੌਰਾਨ। ਅਸਲ ਵਿੱਚ ਕੀ ਹੁੰਦਾ ਹੈ, ਪਸ਼ੂ ਬੋਲ ਰਿਹਾ ਹੁੰਦਾ ਹੈ ਪਰ ਅਸੀਂ ਉਸ ਪਸ਼ੂ ਨੂੰ ਫੜ ਨਹੀਂ ਪਾਉਂਦੇ, ਜਾਂ ਪਸ਼ੂ ਜਿਹੜਾ ਹੈ ਖੁੱਲ੍ਹ ਕੇ ਲੱਛਣ ਨਹੀਂ ਦਿਖਾਉਂਦਾ। ਪਸ਼ੂ ਜਿਹੜਾ ਰਾਤ ਦੇ ਸਮੇਂ ਜਾਂ ਲੇਟ ਸਮੇਂ ਬੋਲਦਾ ਹੈ ਜਾਂ ਜਲਦੀ ਬੋਲਦਾ ਹੈ। ਪਸ਼ੂ ਦੀ ਪ੍ਰਜਨਨ ਕਿਰਿਆ ਚੱਲ ਰਹੀ ਹੁੰਦੀ ਹੈ। ਅਸਲ ਵਿੱਚ ਪਸ਼ੂ ਦਾ ਹੇਹਾ ਜਿਹੜਾ ਆਪਾਂ ਆਮ ਤੌਰ ਤੇ ਕਹਿੰਦੇ ਹਾਂ 18 ਤੋਂ 24 ਘੰਟੇ ਤੱਕ ਪਸ਼ੂ ਹੇਹਾ ਦਿਖਾਉਂਦਾ, ਗਰਮੀਆਂ ਦੇ ਵਿੱਚ ਇਹ ਹੇਹਾ ਘਟ ਕੇ 4 ਤੋਂ 8 ਘੰਟੇ ਤੱਕ ਵੀ ਰਹਿ ਜਾਂਦਾ ਹੈ। ਮਸਲਨ ਦੇ ਤੌਰ ਤੇ ਅਸੀਂ ਸ਼ਾਮ ਨੂੰ ਪਸ਼ੂ ਨੂੰ ਦੇਖਿਆ, ਪੱਠਾ ਪਾਇਆ, 6 ਵਜੇ ਪਸ਼ੂ ਨੂੰ ਦੇਖਿਆ, ਉਸ ਤੋਂ ਬਾਅਦ ਅਸੀਂ ਸਵੇਰੇ ਜਾ ਕੇ ਪਸ਼ੂ ਨੂੰ 6-7 ਵਜੇ ਵੇਖਿਆ, ਅਸੀਂ 12 ਘੰਟੇ ਪਸ਼ੂ ਨੂੰ ਦੇਖਿਆ ਨਹੀਂ। ਉਸ ਸਮੇਂ ਪਸ਼ੂ ਹੇਹੇ 'ਚ ਆਇਆ ਤੇ ਹੇਹੇ ਦੇ ਵਿੱਚੋਂ ਪਸ਼ੂ ਨਿਕਲ ਗਿਆ। ਜਾਂ ਬਹੁਤ ਸਾਰੇ ਪਸ਼ੂ ਪਾਲਕ ਵੀਰ ਇਹ ਕਹਿ ਦਿੰਦੇ ਹਨ ਕਿ ਸਾਡੇ ਪਸ਼ੂ ਨੇ ਥੋੜ੍ਹੇ ਬਹੁਤ ਲੱਛਣ ਦਿਖਾਏ ਸੀ ਤੇ ਸਾਨੂੰ ਲੱਗਿਆ ਵੀ ਪਸ਼ੂ ਖੁੱਲ੍ਹ ਕੇ ਨਹੀਂ ਬੋਲਿਆ। ਹੁਣ ਇਹਦੇ ਕਾਰਨ ਕੀ ਹੋ ਸਕਦੇ ਨੇ, ਹੱਲ ਕੀ ਨੇ? ਕਾਰਨ ਇਹਦੇ ਕਈ ਤਰ੍ਹਾਂ ਦੇ ਹੋ ਸਕਦੇ ਨੇ। ਇੱਕ ਤੇ ਗਰਮੀ ਦਾ ਪ੍ਰਭਾਵ ਵੀ ਹੈ, ਖੁਰਾਕੀ ਪ੍ਰਬੰਧਨ ਵੀ ਹੈ, ਤੇ ਤੁਹਾਡਾ ਪ੍ਰਜਨਨ ਦਾ ਜਿਹੜੀ ਆਪਾਂ ਮੈਨੇਜਮੈਂਟ ਕਹਿੰਦੇ ਆ, ਰੱਖ ਰਖਾਵ ਕਿਵੇਂ ਹੈ, ਇਹ ਵੀ ਇੱਕ ਕਾਰਨ ਹੈ। ਹੁੰਦਾ ਕੀ ਹੈ, ਪਸ਼ੂ ਦੇ ਹੇਹੇ ਦੇ ਸਹੀ ਲੱਛਣ ਕੀ ਨੇ? ਜਿਵੇਂ ਮੱਝਾਂ ਦੇ ਵਿੱਚ ਖਾਸ ਤੌਰ ਤੇ ਅਸੀਂ ਦੇਖੀਏ, ਜਿਹੜਾ ਪਸ਼ੂ ਹੇਹੇ 'ਚ ਆਉਂਦਾ ਹੈ ਉਹ ਥੋੜ੍ਹਾ ਥੋੜ੍ਹਾ ਰੁਕ ਰੁਕ ਕੇ ਪਿਸ਼ਾਬ ਕਰਦਾ ਹੈ, ਪਸ਼ੂ ਦੀ ਸੂਹ ਦੀ ਸੋਜ ਆਉਂਦੀ ਹੈ, ਪਸ਼ੂ ਦੇ ਸੂਹ ਦੇ ਵਿੱਚੋਂ ਦੇਖੀਏ ਤਾਂ ਤਾਰਾਂ ਸਾਨੂੰ ਦਿਖਦੀਆਂ ਹਨ ਵੀ ਪਸ਼ੂ ਤਾਰਾਂ ਕਰ ਰਿਹਾ ਹੈ, ਜਾਂ ਪਸ਼ੂ ਦੀ ਪਿੱਠ ਤੇ ਥਾਪੀ ਮਾਰਾਂਗੇ ਤਾਂ ਪਸ਼ੂ ਜਿਹੜਾ ਉਹ ਪੂਛ ਨੂੰ ਚੱਕ ਲੈਂਦਾ ਹੈ। ਗਾਵਾਂ ਦੇ ਵਿੱਚ ਵੀ ਇਹੀ ਹੈ, ਇਹਦੇ ਨਾਲ ਨਾਲ ਗਾਵਾਂ ਜਿਹੜੀਆਂ ਹੈ ਉਹ ਇੱਕ ਦੂਸਰੇ ਦੇ ਉੱਪਰ ਟੱਪਦੀਆਂ ਨੇ। ਜੇਕਰ ਅਸੀਂ ਇਸ ਚੀਜ਼ ਨੂੰ, ਹੇਹੇ ਨੂੰ ਅਸੀਂ ਦੇਖਣ ਦੇ ਵਿੱਚ ਸਕਸ਼ਮ ਹੋ ਗਏ ਤਾਂ ਅਸੀਂ ਬਹੁਤ ਸਾਰੇ ਪਸ਼ੂਆਂ ਦਾ ਹੇਹਾ ਲੱਭ ਲਾਂਗੇ। ਦੂਸਰੀ ਗੱਲ, ਬਹੁਤ ਸਵੇਰੇ ਤੇ ਸ਼ਾਮ ਨੂੰ ਪਸ਼ੂ ਨੂੰ ਹੇਹੇ ਵਿੱਚ ਜ਼ਰੂਰ ਦੇਖੋ, ਤੇ ਪਸ਼ੂ ਨੂੰ ਜਿਹੜਾ ਹੇਹੇ ਦੇ ਵਿੱਚ ਦੇਖਣਾ ਉਹ ਤੁਸੀਂ ਜੇ ਸਰਦੀਆਂ ਦੇ ਵਿੱਚ 2 ਵਾਰੀ ਦੇਖ ਰਹੇ ਹੋ ਤਾਂ ਗਰਮੀਆਂ 'ਚ 2 ਤੋਂ 3 ਵਾਰੀ ਕਰ ਸਕਦੇ ਹਾਂ ਆਪਾਂ। ਦੂਸਰੀ ਗੱਲ, ਹੁਣ ਹੇਹਾ ਸਾਨੂੰ ਪਤਾ ਲੱਗ ਗਿਆ ਵੀ ਹੇਹਾ ਅਸੀਂ ਕਿਸ ਤਰੀਕੇ ਨਾਲ ਦੇਖਣਾ। ਹੁਣ ਅਸੀਂ ਹੇਹੇ ਨੂੰ ਦੇਖਣ ਦੀ ਵਿਧੀ ਦੇ ਵਿੱਚ ਅਸੀਂ ਕਿਸ ਤਰ੍ਹਾਂ ਮਦਦਗਾਰ ਸਾਬਤ ਹੋ ਸਕਦੇ ਹਾਂ। ਮੰਨ ਲਓ ਸਾਡੇ ਕੋਲੇ ਕੋਈ ਕਾਮੇ ਰੱਖੇ ਹੋਏ ਨੇ ਜਿਹੜੇ ਹੇਹੇ ਨੂੰ ਦੇਖਦੇ ਨੇ, ਅਸੀਂ ਉਹਨਾਂ ਦੀ ਕਿਸ ਤਰ੍ਹਾਂ ਮਦਦ ਕਰ ਸਕਦੇ ਹਾਂ। ਉਸ ਦੇ ਵਿੱਚ ਅਸੀਂ ਕੀ ਕਰਨਾ ਹੈ, ਇੱਕ ਆਪਣਾ ਜਿਵੇਂ ਇਹ ਇੱਕ ਸ਼ੈੱਡ ਹੈ, ਸ਼ੈੱਡ ਦੇ ਵਿੱਚ ਇੱਕ ਜਗ੍ਹਾ ਕਾਗਜ਼ ਲਗਾ ਦਿਓ ਜਾਂ ਇੱਕ ਬੋਰਡ ਚਿੱਟਾ ਟੰਗ ਕੇ ਉਸ ਦੇ ਆਪਾਂ ਹੇਹੇ ਦੀ ਤਰੀਕ ਲਿਖ ਸਕਦੇ। ਸਾਨੂੰ ਸਭ ਨੂੰ ਪਤਾ ਹੈ ਜਿਹੜਾ ਪਸ਼ੂ ਹੈ ਉਹ ਹੇਹੇ ਦੇ ਵਿੱਚ 18 ਤੋਂ 23 ਦਿਨਾਂ ਦੇ ਵਿੱਚ ਵਿੱਚ ਆਉਂਦਾ ਹੈ। ਮੰਨ ਲਓ ਕਿ ਅੱਜ 1 ਤਰੀਕ ਹੈ, 1 ਤਰੀਕ ਨੂੰ ਪਸ਼ੂ ਹੇਹੇ ਦੇ ਵਿੱਚ ਆਇਆ, ਅਸੀਂ ਬੋਰਡ ਦੇ ਉੱਪਰ ਲਿਖ ਦੇਣਾ ਵੀ ਮੇਰਾ ਪਸ਼ੂ 1 ਤਰੀਕ ਨੂੰ ਹੇਹੇ ਦੇ ਵਿੱਚ ਆਇਆ ਸੀ, ਹੁਣ 18 ਤੋਂ 23 ਤਰੀਕ ਤੱਕ ਉਹ ਹੇਹੇ ਦੇ ਵਿੱਚ ਆ ਸਕਦਾ ਜੇਕਰ ਉਹ ਆਸ ਨਹੀਂ ਰਿਹਾ ਤਾਂ। ਅਸੀਂ ਆਪਣੇ ਕਾਮੇ ਨੂੰ ਜਾਂ ਅਸੀਂ ਖੁਦ ਉਸ ਸਮੇਂ ਤੇ ਜਾ ਕੇ ਉਹਨਾਂ ਦਿਨਾਂ ਦੇ ਵਿੱਚ ਬਾਕੀ ਪਸ਼ੂ ਨੂੰ ਤਾਂ ਅਸੀਂ ਦੇਖਣਾ ਹੀ ਦੇਖਣਾ, ਪਰ ਉਸ ਪਸ਼ੂ ਨੂੰ ਅਸੀਂ ਗੌਰ ਨਾਲ ਦੇਖ ਸਕਦੇ ਹਾਂ ਵੀ ਹਾਂ ਭਾਈ ਇਹ ਪਸ਼ੂ ਹੈ ਜਿਹੜਾ, ਇਹ 'ਤੇ ਮੈਂ ਜ਼ਿਆਦਾ ਨਿਗਾਹ ਰੱਖੀ। ਆਪਣੇ ਕਾਮੇ ਨੂੰ ਕਹਿ ਸਕਦੇ ਹਾਂ ਵੀ ਜ਼ਿਆਦਾ ਨਿਗਾਹ ਰੱਖੋ ਤਾਂ ਕਿ ਇਹ ਪਸ਼ੂ ਜੇ ਹੇਹੇ ਚ ਆਉਂਦਾ ਤਾਂ ਅਸੀਂ ਹੇਹੇ ਦੇ ਵਿੱਚ ਫੜ ਲਈਏ। ਜੇ ਤੁਹਾਨੂੰ ਪਸ਼ੂ ਦੇ ਹੇਹੇ ਦੇ ਵਿੱਚ ਕੋਈ ਵੀ ਲੱਛਣ ਦਿਖਦਾ ਹੈ, ਜਿਵੇਂ ਡੋਕੇ ਕਰਨਾ ਦਿਖ ਰਿਹਾ ਹੈ ਜਾਂ ਥੋੜ੍ਹੀ ਤਾਰ ਦਿਖ ਰਹੀ ਹੈ ਜਾਂ ਪਸ਼ੂ ਬੇਆਰਾਮਾ ਥੋੜ੍ਹਾ ਬਹੁਤ ਮਹਿਸੂਸ ਕਰ ਰਿਹਾ, ਤਾਂ ਤੁਸੀਂ ਡਾਕਟਰ ਨੂੰ ਬੁਲਾ ਕੇ ਉਹਦਾ ਹੇਹਾ ਵੀ ਚੈੱਕ ਕਰਵਾ ਸਕਦੇ ਹੋ। ਇਹ ਨਹੀਂ ਕਿਉਂਕਿ ਪਸ਼ੂ ਜ਼ਰੂਰੀ ਨਹੀਂ ਵੀ ਪੂਰਾ ਰੰਬੇ ਜਾਂ ਖੁੱਲ੍ਹ ਕੇ ਬੋਲੇ, ਜੇ ਨਹੀਂ ਬੋਲਿਆ ਅੰਦਰ ਅੰਦਰ ਬੋਲ ਰਿਹਾ, ਹੋ ਸਕਦਾ ਤੁਸੀਂ ਜਿਹੜਾ ਉਹਦਾ ਪੂਰੇ ਹੇਹੇ ਦਾ ਟਾਈਮ ਖੁੰਝ ਗਏ ਹੋ, ਪਰ ਉਹਦੇ ਹੇਹੇ ਦੇ ਟਾਈਮ ਚੱਕਰ ਦੇ ਵਿੱਚ ਹਜੇ ਵੀ ਆਸ ਰਹਿ ਸਕਦਾ। ਤੁਸੀਂ ਉਸ ਸਮੇਂ ਡਾਕਟਰ ਦੀ ਸਲਾਹ ਨਾਲ ਉਹਨੂੰ ਹੇਹਾ ਚੈੱਕ ਕਰਵਾ ਸਕਦੇ ਹੋ। ਬਾਕੀ ਅੱਜ ਕੱਲ੍ਹ ਬਹੁਤ ਤਰ੍ਹਾਂ ਦੀਆਂ ਵਿਧੀਆਂ ਆ ਗਈਆਂ ਨੇ, ਗਲਾਂ ਦੇ ਵਿੱਚ ਟੈਗ ਆ ਗਏ ਨੇ, ਜਿਹੜੇ ਪਸ਼ੂ ਪਾਲਕਾਂ ਕੋਲੇ 100 ਤੋਂ ਵੱਧ ਪਸ਼ੂ ਨੇ ਉਹ ਉਹਨਾਂ ਨਵੀਆਂ ਵਿਧੀਆਂ ਦੀ ਮਦਦ ਦੇ ਨਾਲ ਵੀ ਹੇਹਾ ਜਿਹੜਾ ਲੱਭ ਜਾਂਦਾ। ਸੈਂਸਰ ਲੱਗੇ ਹੁੰਦੇ ਨੇ, ਉਹ ਦੱਸ ਦਿੰਦੇ ਨੇ ਪਸ਼ੂ ਕਿੰਨਾ ਖਾ ਰਿਹਾ ਹੈ, ਫਿਰ ਉਸ ਤੋਂ ਬਾਅਦ ਕਿੰਨਾ ਟਾਈਮ ਅਗਾਲੀ ਕਰ ਰਿਹਾ ਹੈ। ਜਿਵੇਂ ਹੇਹੇ ਦੇ ਟਾਈਮ ਦੇ ਪਸ਼ੂ ਦਾ ਥੋੜ੍ਹਾ ਬਹੁਤ ਖਾਣਾ ਘਟਦਾ ਹੈ, ਅਗਾਲੀ ਘਟਦੀ ਹੈ, ਪਰ ਉਹਦੀ ਜਿਹੜੀ ਗਤੀਵਿਧੀ ਹੈ ਉਹ ਵੱਧ ਜਾਂਦੀ ਹੈ। ਉਹਨਾਂ ਸਾਰਿਆਂ ਨੂੰ ਸਮਤਲ ਲੈ ਕੇ ਉਹ ਤੁਹਾਨੂੰ ਦੱਸ ਦਿੰਦਾ ਵੀ ਪਸ਼ੂ ਜਿਹੜਾ ਤੁਹਾਡਾ ਉਹ ਹੇਹੇ ਦੇ ਵਿੱਚ ਆ ਸਕਿਆ। ਪਰ ਇਹਦੇ ਲਈ ਤੁਹਾਡੇ ਕੋਲੇ 100 ਦੇ ਤਕਰੀਬਨ ਪਸ਼ੂ ਹੋਣੇ ਜ਼ਰੂਰੀ ਨੇ, ਤਾਂ ਹੀ ਉਹ ਤੁਹਾਨੂੰ ਜਿਹੜਾ ਮੁਨਾਫੇ ਦੇ ਵਿੱਚ ਆਏਗਾ। ਹੁਣ ਖੁਰਾਕੀ ਪ੍ਰਬੰਧਨ ਅਸੀਂ ਕੀ ਕਰਦੇ ਹਾਂ, ਪਸ਼ੂ ਦੇ ਵਿੱਚ ਆਪਣਾ ਗਰਮੀਆਂ ਦੇ ਵਿੱਚ ਜਿਹੜਾ ਆਪਣਾ ਰੂਟੀਨ ਆ ਉਹਨੂੰ ਬਦਲਦੇ ਨਹੀਂ। ਪਸ਼ੂ ਠੰਡੇ ਸਮੇਂ ਜ਼ਿਆਦਾ ਖਾਂਦਾ ਹੈ, ਗਰਮੀ ਦੇ ਸਮੇਂ ਗਰਮੀ ਹੋਣ ਕਰਕੇ ਪਸ਼ੂ ਘੱਟ ਖਾਂਦਾ ਹੈ। ਜੇ ਖੁਰਾਕੀ ਪ੍ਰਬੰਧਨ ਤੁਹਾਡਾ ਸਹੀ ਨਹੀਂ ਹੋਊਗਾ, ਪਸ਼ੂ ਘੱਟ ਖਾਊਗਾ, ਉਹਦੇ ਵਿੱਚ ਤੱਤਾਂ ਦੀ ਘਾਟ ਹੋਊਗੀ ਤੇ ਪਸ਼ੂ ਖੁੱਲ੍ਹ ਕੇ ਨਹੀਂ ਬੋਲੇਗਾ। ਹੋ ਸਕਦਾ ਪਸ਼ੂ ਸੱਚੀ ਵਿੱਚ ਬੋਲੇ ਹੀ ਨਾ, ਉਹਦੇ ਆਂਡਿਆਂ ਦੇ ਤੇ ਛਾਲੇ ਬਣਨ ਹੀ ਨਾ, ਉਹ ਵੀ ਖੁਰਾਕੀ ਕਰਕੇ। ਇਸ ਕਰਕੇ ਪਸ਼ੂ ਨੂੰ ਸਵੇਰੇ ਸਵਖਤੇ ਤੇ ਲੇਟ ਸ਼ਾਮ ਨੂੰ ਜ਼ਰੂਰ ਖਾਣ ਨੂੰ ਦਿਓ। ਪਾਣੀ ਪਸ਼ੂ ਲਈ ਹਰ ਸਮੇਂ ਮੁਹੱਈਆ ਹੋਣਾ ਚਾਹੀਦਾ। ਪਾਣੀ ਇਹ ਨਾ ਹੋਵੇ ਵੀ ਅਸੀਂ ਖੁਰਲੀ ਸਾਡੀ ਜਿਹੜੀ ਹੈ ਉਹ ਗਰਮ ਜਗ੍ਹਾ ਦੇ ਉੱਤੇ ਬਣੀ ਹੋਈ ਹੈ ਜਾਂ ਉੱਪਰ ਧੁੱਪ ਪੈ ਰਹੀ ਹੈ ਤੇ ਸਾਰਾ ਦਿਨ ਉਹ ਗਰਮ ਪਾਣੀ ਅਸੀਂ ਬਦਲਿਆ ਹੀ ਨਹੀਂ, ਪਸ਼ੂ ਕੋਲੇ ਗਰਮ ਪਾਣੀ ਹੈ ਤਾਂ ਪਸ਼ੂ ਗਰਮ ਪਾਣੀ ਨੂੰ ਨਹੀਂ ਪੀਊਗਾ। ਦੂਸਰਾ ਖੁਰਾਕੀ ਪ੍ਰਬੰਧਨ ਦੀ ਇੱਕ ਛੋਟੀ ਜਿਹੀ ਸਿਫਾਰਿਸ਼ ਇਹ ਹੈ ਵੀ ਜਦੋਂ ਤੁਸੀਂ ਤੂੜੀ, ਦਾਣਾ, ਪੱਠੇ ਪਾਉਂਦੇ ਹੋ ਤਾਂ ਉਹਨੂੰ ਆਪਾਂ ਕਹਿੰਦੇ ਮਿਕਸ ਕਰਕੇ ਪਾਓ, ਉਹਨੂੰ ਕਹਿੰਦੇ ਸੰਤੁਲਿਤ ਪਸ਼ੂ ਖੁਰਾਕ TMR। ਜੇ ਤੁਹਾਡੇ ਕੋਲੇ ਬਹੁਤ ਸਾਰੇ ਪਸ਼ੂ ਆ ਤਾਂ ਅੱਜ ਕੱਲ੍ਹ ਮਸ਼ੀਨਾਂ ਆ ਗਈਆਂ ਨੇ ਜਿਹੜੀਆਂ ਤੁਸੀਂ ਵਰਤ ਸਕਦੇ ਹੋ। ਜੇ ਤੁਹਾਡੇ ਕੋਲੇ ਥੋੜ੍ਹੇ ਪਸ਼ੂ ਹੈ ਤਾਂ ਤੁਸੀਂ ਹੱਥਾਂ ਦੇ ਨਾਲ ਵੀ ਸੰਨੀ ਕਰਕੇ ਦਾਣਾ ਪਾ ਸਕਦੇ ਹੋ। ਉਹਦੇ ਨਾਲ ਪਸ਼ੂ ਦਾ ਜਿਹੜਾ ਤੇਜ਼ਾਬੀਪਣ ਹੈ ਉਹ ਸਮਤਲ ਰਹਿੰਦਾ ਹੈ, ਇਹਦੇ ਨਾਲ ਦੁੱਧ ਵੀ ਵੱਧਦਾ ਹੈ ਤੇ ਪਸ਼ੂ ਦੀ ਜਿਹੜੀ ਪ੍ਰਜਨਨ ਕਿਰਿਆ ਉਹ ਵੀ ਵੱਧਦੀ ਹੈ। ਗਰਮੀ ਦੇ ਲਈ ਤੁਸੀਂ ਫੁਹਾਰੇ ਲਾ ਸਕਦੇ ਹੋ, ਪਸ਼ੂਆਂ ਨੂੰ ਠੰਡਾ ਰੱਖੋ। ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਵੀ ਇਹ ਖੋਜਾਂ ਹੋਈਆਂ ਨੇ, ਆਪਣੇ ਦੇਸ਼ਾਂ 'ਚ ਵੀ ਖੋਜਾਂ ਹੋਈਆਂ ਨੇ ਵੀ ਜੇ ਪਸ਼ੂ ਨੂੰ ਜਦੋਂ ਤੁਸੀਂ ਆਸ ਕਰਾ ਰਹੇ ਹੋ ਉਸ ਤੋਂ 1-2 ਦਿਨ ਪਹਿਲਾਂ ਜਾਂ ਉਸ ਤੋਂ ਬਾਅਦ 'ਚ ਵੀ ਪਸ਼ੂ ਦਾ ਤਾਪਮਾਨ ਵੱਧਦਾ ਹੈ ਸਰੀਰ ਦਾ ਤੇ ਉਹਦੇ ਪਸ਼ੂ ਦੀ ਰਹਿਣ ਦੀ ਸ਼ਮਤਾ ਵੱਧਦੀ ਹੈ। ਉਸ ਮੌਕੇ ਵੀ AI ਤੋਂ ਪਹਿਲਾਂ ਜਦੋਂ ਤੁਸੀਂ ਗਰਭਦਾਨ ਕਰਵਾਉਣਾ ਹੈ ਉਸ ਤੋਂ ਪਹਿਲਾਂ ਵੀ ਤੁਸੀਂ ਪਸ਼ੂ ਨੂੰ ਠੰਡਾ ਰੱਖੋ, ਪਾਣੀ ਪਾ ਸਕਦੇ ਹੋ, ਬਾਅਦ 'ਚ ਵੀ ਪਾ ਸਕਦੇ ਹੋ। ਠੰਡਾ ਰੱਖਣ ਦੀ ਵਿਧੀ ਸਭ ਤੋਂ ਵਧੀਆ ਇਹੀ ਮੰਨੀ ਗਈ ਹੈ ਵੀ ਪਸ਼ੂ ਦੇ ਉੱਪਰ ਫੁਹਾਰੇ ਲੱਗੇ ਹੋਣ, ਜਦੋਂ ਪਸ਼ੂ ਥੱਲੇ ਤੱਕ ਗਿੱਲਾ ਹੋ ਜਾਂਦਾ ਤਾਂ ਉਸ ਤੋਂ ਬਾਅਦ ਪੱਖੇ ਚੱਲਣ, ਇਹਨੂੰ ਇਵੈਪੋਰੇਟਿਵ ਕੂਲਿੰਗ ਕਹਿੰਦੇ ਆ।
ਇਹ ਹੈ ਜਿਹੜੀ ਤੁਸੀਂ ਪਸ਼ੂ ਦੇ ਜਿਹੜੇ ਰੱਖ ਰਖਾਅ ਦੇ ਵਿੱਚ ਤੁਸੀਂ ਧਿਆਨ ਰੱਖ ਸਕਦੇ ਹੋ। ਸੋ ਮੋਟੀਆਂ-ਮੋਟੀਆਂ ਗੱਲਾਂ ਇਹੀ ਹੈ, ਪਸ਼ੂ ਦਾ ਹੇਹਾ ਪਛਾਣਨਾ ਸਿੱਖੋ। ਪਸ਼ੂ ਦਾ ਹੇਹਾ ਪਛਾਣਨ ਲਈ ਆਪਣਾ ਰਿਕਾਰਡ ਜ਼ਰੂਰ ਰੱਖੋ, ਕਿਉਂਕਿ ਰਿਕਾਰਡ ਦੀ ਸਭ ਤੋਂ ਵੱਧ ਮਹੱਤਤਾ ਹੈ। ਤੁਹਾਡਾ ਪਸ਼ੂ ਦਾ ਰੇਟ ਵੀ ਕੱਲ੍ਹ ਨੂੰ ਤੁਸੀਂ ਵੇਚਣਾ ਵਧੇਗਾ। ਜੇ ਤੁਹਾਡੇ ਫਾਰਮ ਤੇ ਕੋਈ ਆਉਂਦਾ, ਉਹਨੂੰ ਪਤਾ ਹੋਏਗਾ ਤੁਸੀਂ ਸਾਰਾ ਰਿਕਾਰਡ ਰੱਖਦੇ ਹੋ, ਤੁਹਾਡੇ ਪਸ਼ੂ ਦੀ ਪੂਰੀ ਜਾਣਕਾਰੀ ਹੋਏਗੀ। ਕੋਈ ਪਸ਼ੂ ਬਿਮਾਰ ਹੁੰਦਾ ਹੈ, ਰਹਿ ਨਹੀਂ ਰਿਹਾ, ਡਾਕਟਰ ਨੂੰ ਵੀ ਪਤਾ ਹੋਏਗਾ ਵੀ ਤੁਹਾਡਾ ਪਸ਼ੂ 21 ਦਿਨਾਂ ਦੇ ਬੋਲਦਾ ਹੈ ਕਿ 23 ਦਿਨਾਂ ਦੇ ਬੋਲਦਾ ਹੈ। ਜੇ ਉਹ 7-7 ਦਿਨਾਂ ਤੇ ਬੋਲ ਰਿਹਾ ਹੈ ਜਾਂ ਤੁਹਾਡਾ ਮੰਨ ਲਓ ਪਸ਼ੂ 30 ਦਿਨਾਂ ਤੇ ਬੋਲ ਰਿਹਾ, ਇਹਦਾ ਮਤਲਬ ਬੱਚੇਦਾਨੀ ਦੇ ਵਿੱਚ ਬੱਚਾ ਬਣਦਾ ਹੈ, ਭਰੂਣ ਮਰ ਜਾਂਦਾ ਹੈ, ਇਹ ਦਿੱਕਤ ਵੀ ਹੋ ਸਕਦੀ ਹੈ। ਇਸ ਕਰਕੇ ਉਸ ਰਿਕਾਰਡ ਦੇ ਨਾਲ ਹੀ ਜਿਹੜੇ ਡਾਕਟਰ ਤੋਂ ਤੁਸੀਂ ਦਵਾਈ ਲੈਣੀ ਹੈ ਜਾਂ ਉਸ ਨੂੰ ਆਪਣਾ ਪਸ਼ੂ ਦਿਖਾਉਣਾ, ਉਸੇ ਰਿਕਾਰਡ ਤੋਂ ਹੀ ਉਸਨੇ ਸਾਰੀ ਉਹਦੇ ਪ੍ਰਜਨਨ ਕਿਰਿਆ ਕੱਢਣੀ ਹੈ ਤੇ ਉਸੇ ਹਿਸਾਬ ਨਾਲ ਹੀ ਉਸ ਪਸ਼ੂ ਦੀ ਜਿਹੜੀ ਆ ਉਹ ਦਵਾਈ ਚੱਲੇਗੀ। ਰਿਕਾਰਡ ਰੱਖੋ, ਪਸ਼ੂਆਂ ਨੂੰ ਠੰਡਾ ਰੱਖੋ। AI ਤੋਂ ਪਹਿਲਾਂ ਤੇ ਬਾਅਦ 'ਚ ਜ਼ਰੂਰ ਪਸ਼ੂ ਦੇ ਉੱਪਰ ਪਾਣੀ ਪਾਓ, ਪਸ਼ੂ ਨੂੰ ਠੰਡਾ ਰੱਖੋ। ਇਸ ਤਰੀਕੇ ਨਾਲ ਅਸੀਂ ਪਸ਼ੂਆਂ ਨੂੰ ਗਰਮੀ ਦੌਰਾਨ ਵਧੀਆ ਪ੍ਰਜਨਨ ਕਿਰਿਆ 'ਚ ਰੱਖ ਸਕਦੇ ਹਾਂ ਤੇ ਇਸ ਦੇ ਨਾਲ ਵੱਧ ਦੁੱਧ ਕਰਕੇ ਵੱਧ ਮੁਨਾਫਾ ਕਮਾ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।